ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਚੰਡੀਗੜ੍ਹ ਦੀ ਚਲਾਨ ਪਾਲਿਸੀ ਦੀ। ਚੰਡੀਗੜ੍ਹ ਦੀ ਚਲਾਨ ਪਾਲਿਸੀ ਨੇ ਮਹਿਜ਼ ਪੰਜ ਸਾਲਾਂ ਦੇ ਵਿੱਚ ਕਰੋੜਾਂ ਰੁਪਏ ਕਮ ਕਮਾਇਆ। ਜੀ ਹਾਂ, ਕਿਉਂਕਿ ਚੰਡੀਗੜ੍ਹ ਦੇ ਹਰ ਇੱਕ ਜਿਹੜਾ ਜਗ੍ਹਾ ਉਸ ਤੇ ਸੀਸੀਟੀਵੀ ਲੱਗੇ ਆ, ਹਰ ਇੱਕ ਜਿਹੜੀਆਂ ਟ੍ਰੈਫਿਕ ਲਾਈਟਾਂ ਨੇ ਉਸ ਤੇ ਸੀਸੀਟੀਵੀ ਲੱਗੇ ਆ, ਜਿਹੜੇ ਵੱਡੇ ਰੋਡ ਨੇ ਉਹਨਾਂ ਦੇ ਉੱਪਰ ਸਪੀਡ ਕੈਪਚਰ ਕਰਨ ਦੇ ਲਈ ਕੈਮਰੇ ਲਗਾਏ ਗਏ ਨੇ। ਤਾਂ ਅਜਿਹੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਚਲਾਨ ਨੇ ਜਿਹੜੇ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਕੋਲੇ ਪਹੁੰਚ ਰਹੇ ਨੇ। ਇਸ ਗੱਲ ਦਾ ਖੁਲਾਸਾ ਜਿਹੜਾ ਉਹ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਜੋ ਉਹਨਾਂ ਨੇ ਸਦਨ ਦੇ ਵਿੱਚ ਕੀਤਾ। ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਆਖਿਰਕਾਰ ਕਿੰਨੇ ਚਲਾਨ ਕੱਟੇ ਗਏ ਨੇ, ਤਾਂ ਉਹਨਾਂ ਨੇ ਦੱਸਿਆ ਕਿ ਇੱਕ ਸਾਲ ਦੇ ਵਿੱਚ ਲਗਭਗ ਨੌ ਲੱਖ ਪਚਾਨਵੇਂ ਹਜ਼ਾਰ ਤੋਂ ਜ਼ਿਆਦਾ ਚਲਾਨ ਨੇ ਜਿਹੜੇ ਉਹ ਚੰਡੀਗੜ੍ਹ ਸ਼ਹਿਰ ਦੇ ਵਿੱਚ ਕੱਟੇ ਗਏ ਨੇ, ਜਿਹੜੇ ਕਿ ਹਰ ਸਾਲ ਵੱਧਦੇ ਜਾ ਰਹੇ ਨੇ। ਇਸ ਤੋਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਇਸ ਦੀ ਗਿਣਤੀ ਨੌ ਲੱਖ ਤਰਾਨਵੇਂ ਹਜ਼ਾਰ ਸੀ, ਉਸ ਤੋਂ ਪਹਿਲਾਂ ਅੱਠ ਲੱਖ ਦੇ ਤਕਰੀਬਨ, ਉਸ ਤੋਂ ਪਹਿਲਾਂ ਸੱਤ ਲੱਖ। ਤਾਂ ਹਰ ਸਾਲ ਇਹ ਗਿਣਤੀ ਵੱਧਦੀ ਜਾ ਰਹੀ ਹੈ। ਪਿਛਲੇ ਪੰਜ ਸਾਲਾਂ ਦੇ ਵਿੱਚ ਸਰਕਾਰ ਦਾ ਜਿਹੜਾ ਡਿਪਾਰਟਮੈਂਟ ਹੈ ਉਸਨੇ ਟੋਟਲ ਦੋ ਸੌ ਇੱਕੀ ਕਰੋੜ ਰੁਪਏ ਦੇ ਚਲਾਨ ਨੇ ਜਿਹੜੇ ਉਹ ਕੱਟੇ ਨੇ। ਤਾਂ ਅਜਿਹੇ ਦੇ ਵਿੱਚ ਦੋ ਸੌ ਇੱਕੀ ਕਰੋੜ ਦੇ ਜਿਹੜੇ ਚਲਾਨ ਕੱਟੇ ਨੇ, ਉਹਨਾਂ ਦੇ ਵਿੱਚੋਂ ਇੱਕ ਸੌ ਉੱਨੀ ਕਰੋੜ ਤੋਂ ਲਗਭਗ ਥੋੜੀ ਜਿਹੀ ਉੱਪਰ ਅਮਾਉਂਟ ਦਾ ਜਿਹੜਾ ਹੈ ਭੁਗਤਾਨ ਹੋ ਚੁੱਕਿਆ ਤੇ ਇੱਕ ਸੌ ਦੋ ਕਰੋੜ ਦੇ ਕਰੀਬ ਹੈ ਭੁਗਤਾਨ ਹੈ ਜਿਹੜਾ ਹਾਲੇ ਚੰਡੀਗੜ੍ਹ ਦੇ ਚਲਾਨਾਂ ਦਾ ਬਾਕੀ ਹੈ। ਅਜਿਹੇ ਦੇ ਵਿੱਚ ਬਹੁਤ ਸਾਰੇ ਸਵਾਲ ਇਹ ਵੀ ਉੱਠ ਰਹੇ ਨੇ ਕਿ ਐਡੇ ਵੱਡੇ ਪੱਧਰ ਦੇ ਉੱਪਰ ਚਲਾਨ, ਪਰ ਇਹਨਾਂ ਵਿੱਚੋਂ ਜ਼ਿਆਦਾਤਰ ਚਲਾਨ ਨੇ ਜਿਹੜੇ ਉਹ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਆਨਲਾਈਨ ਕੱਟੇ ਗਏ ਨੇ। ਨੌ ਲੱਖ ਪਚਾਨਵੇਂ ਹਜ਼ਾਰ ਚੋਂ ਗੱਲ ਕਰੀਏ ਤਾਂ ਤਕਰੀਬਨ ਸਾਢੇ ਅੱਠ ਲੱਖ ਜਿਹੜੇ ਚਲਾਨ ਨੇ ਉਹ ਹੋਏ ਨੇ ਆਨਲਾਈਨ, ਤੇ ਜਿਹੜੇ ਇੱਕ ਲੱਖ ਪੱਚੀ ਹਜ਼ਾਰ ਦੇ ਕਰੀਬ ਜਿਹੜੇ ਚਲਾਨ ਕੱਟੇ ਗਏ ਨੇ ਉਹ ਆਫਲਾਈਨ, ਯਾਨੀ ਕਿ ਟ੍ਰੈਫਿਕ ਅਫਸਰ ਨੇ ਜਿਹੜੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਜਿਹੜੇ ਉਹਨਾਂ ਵੱਲੋਂ ਕੱਟੇ ਗਏ ਨੇ ਲੋਕਾਂ ਨੂੰ ਰੋਕ ਕੇ। ਤਾਂ ਅਜਿਹੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਡਿਪਾਰਟਮੈਂਟ ਨੇ ਜਿਹੜਾ ਮਾਲੀਆ ਇਕੱਠਾ ਕੀਤਾ ਹੈ। ਦੋ ਸੌ ਇੱਕੀ ਕਰੋੜ ਦੇ ਵਿੱਚੋਂ ਇੱਕ ਸੌ ਉੱਨੀ ਕਰੋੜ ਦਾ ਮਾਲੀਆ ਹੁਣ ਤੱਕ ਸਰਕਾਰ ਦੇ ਹਿੱਸੇ ਆ ਚੁੱਕਿਆ, ਬਾਕੀ ਹਲੇ ਪੈਂਡਿੰਗ ਚੱਲ ਰਿਹਾ। ਤਾਂ ਅਜਿਹੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਵਾਲ ਨੇ ਜਿਹੜੇ ਉਹ ਕੀਤੇ ਗਏ, ਜਿਸ ਦਾ ਜਵਾਬ ਹੈ ਜਿਹੜਾ ਉਹ ਮਨੀਸ਼ ਤਿਵਾੜੀ ਹੁਣਾਂ ਦੇ ਵੱਲੋਂ ਦਿੱਤਾ ਗਿਆ। ਉਧਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਹੁਣ ਪਾਲਿਸੀ ਹੈ ਜਿਹੜੀ ਉਹ ਮੋਹਾਲੀ ਦੇ ਵਿੱਚ ਵੀ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਮਹਿਜ਼ ਜਦੋਂ ਚੰਡੀਗੜ੍ਹ ਦਾ ਏਰੀਆ ਸ਼ੁਰੂ ਹੁੰਦਾ ਸੀ ਤਾਂ ਉੱਥੇ ਹੀ ਕੈਮਰੇ ਲਗਾਏ ਗਏ ਸਨ, ਉੱਥੇ ਹੀ ਰਿਸਟ੍ਰਿਕਸ਼ਨ ਹੁੰਦੀਆਂ ਸੀ, ਪਰ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਇਸ ਪਾਲਿਸੀ ਨੂੰ ਅਪਲਾਈ ਕੀਤਾ ਤੇ ਅਪਲਾਈ ਕਰਨ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਸੀਸੀਟੀਵੀ ਨੇ ਜਿਹੜੇ ਉਹ ਲਗਾਏ ਗਏ। ਸੀਸੀਟੀਵੀ ਲਗਾਉਣ ਤੋਂ ਬਾਅਦ ਪੰਜਾਬ ਸਰਕਾਰ ਨੇ ਵੀ ਲੱਖਾਂ ਦੇ ਵਿੱਚ ਜਿਹੜੇ ਚਲਾਨ ਨੇ ਉਹ ਕੱਟੇ ਮਹਿਜ਼ ਦਸ ਬਾਰਾਂ ਦਿਨ ਦੇ ਵਿੱਚ, ਕਿਉਂਕਿ ਸ਼ੁਰੂਆਤ ਦੇ ਵਿੱਚ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਇੱਥੇ ਸਪੀਡਿੰਗ ਕੈਮਰੇ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ। ਤਾਂ ਉਸ ਸਮੇਂ ਦੇ ਦੌਰਾਨ ਵੱਡੇ ਪੱਧਰ ਦੇ ਉੱਪਰ ਲੋਕਾਂ ਨੂੰ ਇਹਨਾਂ ਚਲਾਨਾਂ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਪੰਜਾਬ ਸਰਕਾਰ ਨੂੰ ਵੀ ਵੱਡੇ ਪੱਧਰ ਦੇ ਉੱਪਰ ਮਾਲੀਆ ਹਾਸਲ ਹੋਇਆ। ਤਾਂ ਅਜਿਹੇ ਦੇ ਵਿੱਚ ਹੁਣ ਪੰਜਾਬ ਤੋਂ ਬਾਅਦ ਗੱਲ ਕਰੀਏ ਤਾਂ ਚੰਡੀਗੜ੍ਹ, ਯਾਨੀ ਕਿ ਮੋਹਾਲੀ ਦੇ ਨਾਲ ਨਾਲ ਗੱਲ ਕਰੀਏ ਚੰਡੀਗੜ੍ਹ ਦੀ, ਤਾਂ ਇਹ ਦੋ ਹਿੱਸੇ ਪੰਜਾਬ ਦੇ ਅਜਿਹੇ ਬਣ ਚੁੱਕੇ ਨੇ ਜਿੱਥੇ ਸਖਤ ਰੂਲ ਨੇ। ਲੋਕ ਇਹਨਾਂ ਰੂਲਸ ਨੂੰ ਬੇਸ਼ੱਕ ਫੋਲੋ ਕਰਦੇ ਨੇ, ਪਰ ਫੋਲੋ ਕਰਨ ਦੇ ਬਾਵਜੂਦ ਵੀ ਵੱਡੇ ਪੱਧਰ ਦੇ ਉੱਪਰ ਪ੍ਰਸ਼ਾਸਨ ਦੇ ਕੋਲ ਮਾਲੀਆ ਜਾ ਰਿਹਾ ਹੈ।